ਚਾਈਨਾ ਡੋਰ ਨਾਲ ਜਾਨੀ ਨੁਕਸਾਨ ਹੋ ਸਕਦਾ ਵਾ, ਇਸ ਕਰਕੇ ਸ਼ਹਿਰ ਵਾਸੀਆਂ ਨੂੰ।
ਯਾਰ, ਤੂੰ ਉੱਥੇ ਨਹੀਂ ਜਾਣਾ ਹੈਗਾ।
ਉਹੀ ਸੇਲ ਕਰਾਉਂਦੇ ਆ ਆਪਾਂ, ਜਿੱਦਾਂ ਕੰਮ ਕਰੀਦਾ ਉਦਾਂ ਕਰਨਾ, ਜਿਹੜਾ ਕੰਮ ਪੁਲਿਸ ਕਰੀਦਾ ਨਾ ਵਿੱਚ ਅਸੀਂ ਤਾਂ ਹੋਰ ਪੈਸੇ ਲੈਂਦੇ ਤੇ ਇੱਦਾਂ ਫੜੀਦਾ। ਅੱਗੇ ਹੋ ਰਿਹਾ ਕਿਹਨੇ ਕਰਨਾ ਕਿ ਬਸ ਹਾਂ। ਮੈਂ ਗੋਦਾਮ 'ਚ ਪਹੁੰਚ ਜਾਣਾ।
ਸਰ, ਅੱਜ ਬਾਜ਼ਾਰ ਵਿੱਚ ਕੀਤਾ, ਕੀ ਕਰਨਾ?
ਇਹ ਜੀ ਸ਼੍ਰੀ ਵਿਕਰਮਜੀਤ ਸਿੰਘ ਪੰਥੇ ਸਾਹਿਬ, ਐਸਡੀਐਮ ਸਾਹਿਬ ਬਟਾਲਾ ਦੇ ਹੁਕਮਾਂ ਅਨੁਸਾਰ ਆਪਾਂ ਚੈਕਿੰਗ ਕਰਨ ਆਏ ਹਾਂ ਚਾਈਨਾ ਡੋਰ ਦੀ। ਇਹ ਬਹੁਤ ਜਾਨਲੇਵਾ ਚੀਜ਼ ਆ ਤੇ ਪ੍ਰਸ਼ਾਸਨ ਇਹਨੂੰ ਲੈ ਕੇ ਬਹੁਤ ਸੰਜੀਦਾ, ਨਾਲ ਪੁਲਿਸ ਪਾਰਟੀ ਲੈ ਕੇ ਐਕਸਾਈਜ਼ ਇੰਸਪੈਕਟਰ ਮੈਡਮ ਆਏ ਨੇ, ਬਾਕੀ ਸਾਰਾ ਸਟਾਫ ਆਇਆ ਜੀ। ਆਪਾਂ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਕੋਈ ਵੀ ਇਹ ਘਿਨਾਉਣਾ ਕੰਮ ਨਾ ਕਰੇ ਜਿਹੜਾ ਮਨੁੱਖਤਾ ਦੇ ਖਿਲਾਫ ਆ, ਜਿਹਦੇ ਨਾਲ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ।